ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 279। ਹੁਣ ਤੱਕ 12 ਅਸ਼ਟਪਦੀਆਂ ਸੁਖਮਨੀ ਸਾਹਿਬ ਦੀਆਂ ਸੰਪੂਰਨ ਹੋਈਆਂ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਗਉੜੀ ਸੁਖਮਣੀ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਕਿ ਜੇ ਤੂੰ ਸੁੱਖਾਂ ਦਾ ਇਹ ਭੰਡਾਰ ਪ੍ਰਾਪਤ ਕਰਨਾ ਚਾਹੁੰਦਾ ਹੈ, ਤਾਂ ਇਹਨਾਂ ਗੱਲਾਂ ਦਾ ਖਿਆਲ ਰੱਖ। ਮਹਾਰਾਜ ਕਹਿੰਦੇ ਕਿ ਸਿਮਰਨ ਕਰ, ਵਿਕਾਰਾਂ ਤੋਂ ਬਚ। ਇਹਨਾਂ ਸਿਮਰਨ ਕਰਦਿਆਂ ਕਰਦਿਆਂ, ਸਤਸੰਗੀਆਂ, ਉਹਨਾਂ ਗੁਰਮੁਖਾਂ ਦਾ ਸੰਗ ਕਰਦਿਆਂ ਹੋਇਆਂ ਤੂੰ ਇਹ ਅਵਸਥਾਵਾਂ ਪ੍ਰਾਪਤ ਕਰ ਸਕਦਾ ਹੈ। ਪਰ ਨਾਲ ਅਗਲੀ ਗੱਲ ਮਹਾਰਾਜ ਹੁਣ ਕਿਹਾ, ਕਿਉਂਕਿ ਪਿਛਲਾ ਸ਼ਲੋਕ ਅਸੀਂ ਪੜ੍ਹ ਆਏ ਹਾਂ ਕਿ ਹੰਕਾਰ ਨਹੀਂ ਕਰਨਾ। ਸੁਖੀ ਬਸੈ ਮਸਕੀਨੀਆਂ, ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆ, ਨਾਨਕ ਗਰਭ ਗਲੇ। ਤੇ ਅਗਲੀ ਅਵਸਥਾ ਮਹਾਰਾਜ ਕਹਿੰਦੇ, ਭਾਈ ਨਿੰਦਿਆ ਤੋਂ ਬਚ। ਨਿੰਦਿਆ ਭਲੀ ਕਿਸੇ ਕੇ ਨਾਹੀ, ਮੂਰਖ ਮੁਗਧ ਕਰੇਨ। ਕਿਉਂਕਿ ਇਹ ਗੱਲ ਕੁਦਰਤੀ ਹੁੰਦੀ ਹੈ, ਜਦੋਂ ਸੱਚ ਬੋਲੋਗੇ ਤੇ ਕੁਦਰਤੀ ਨਿੰਦਿਆ ਹੋਏਗੀ। ਸੂਰਜ ਚੜ੍ਹਦਾ ਤੇ ਹਨੇਰਾ ਰੌਲਾ ਪਾਏਗਾ। ਇਹ ਕੁਦਰਤੀ ਹੁੰਦਾ, ਕੋਈ ਨਵੀਂ ਗੱਲ ਨਹੀਂ ਹੈ, ਇਹ ਸਹਿਜੇ ਹੁੰਦੀਆਂ ਨੇ ਗੱਲਾਂ। ਇਹ ਸ਼ਲੋਕ ਵਿੱਚ ਮਹਾਰਾਜ ਬਖਸ਼ਿਸ਼ ਕਰਦੇ ਨੇ, ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਜਿਹੜਾ ਸਾਧ ਸੰਗਤ ਵਿੱਚ ਆ ਕੇ ਉਹਨਾਂ ਗੁਰਮੁਖਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਸਤਸੰਗੀਆਂ ਦੇ ਵਿੱਚ, ਪਾਤਸ਼ਾਹ ਕਹਿੰਦੇ ਉਹਦਾ ਉਧਾਰ ਹੋ ਸਕਦਾ ਹੈ, ਉਧਾਰ ਹੋਣ ਜੋਗਾ ਹੋ ਜਾਂਦਾ, ਉਧਰਨਹਾਰ ਹੈ। ਭਾਵੇਂ ਕਿੱਡਾ ਹੀ ਪਾਪੀ ਕਿਉਂ ਨਾ ਹੋਵੇ, ਸਤਸੰਗ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਸੰਤ ਜਨਾਂ ਦੀ ਸੰਗਤ ਕਰਕੇ ਉਹਦਾ ਪਰ ਉਤਾਰਾ ਹੋ ਸਕਦਾ ਹੈ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜੇ ਭਾਈ ਔਰ ਸੰਤ ਜਨ ਨੇ, ਪਿਆਰੇ ਨੇ, ਜਿਨ੍ਹਾਂ ਨੂੰ ਉਹ ਪ੍ਰਮਾਤਮਾ ਦਾ ਨਾਮ ਦਿਨ ਰਾਤ ਨਹੀਂ ਵਿਸਰਦਾ, ਉਹਨਾਂ ਨੂੰ ਮਹਾਰਾਜ ਸੰਤ ਆਖਦੇ ਨੇ, ਗੁਰਮੁਖ ਆਖਦੇ ਨੇ, ਭਗਤ ਆਖਦੇ ਨੇ, ਜਨ ਆਖਦੇ ਨੇ। ਇੱਕੋ ਹੀ ਗੱਲ ਹੈ।
ਪਰ ਦੂਜੇ ਪਾਸੇ ਪਖੰਡੀਆਂ ਵਾਸਤੇ ਵੀ ਮਹਾਰਾਜ ਨੇ ਬਾਣੀ 'ਚ ਬੜਾ ਕਲੀਅਰ ਕੀਤਾ ਹੈ, ਗਲੀ ਜਿਨ੍ਹਾਂ ਜਪ ਮਾਲੀਆਂ ਲੋਤੇ ਹੱਥ ਨਿਪੱਗ, ਉਹ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਉਹਨਾਂ ਦੀ ਗੱਲ ਨਹੀਂ ਕਰ ਰਹੇ ਮਹਾਰਾਜ, ਇੱਥੇ ਗੱਲ ਕਰ ਰਹੇ ਨੇ ਗੁਰਮੁਖ ਪਿਆਰੇ ਨੇ ਜਿਹੜੇ ਉਸ ਪ੍ਰਭੂ ਨੂੰ ਮਿਲੇ ਹੋਏ ਨੇ, ਤੇ ਉਹਨਾਂ ਦੀ ਨਿੰਦਾ ਕਰਨ ਨਾਲ ਬਾਰ-ਬਾਰ ਜੰਮਣ ਮਰਨ ਦੇ ਗੇੜ ਵਿੱਚ ਪਿਆ ਰਹੇਗਾ ਮਹਾਰਾਜ ਕਹਿੰਦੇ। ਇਸ ਕਰਕੇ ਨਿੰਦਿਆ ਨਾ ਕਰ। ਨਿੰਦਿਆ ਕੀ ਹੁੰਦੀ ਹੈ? ਜਦੋਂ ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਕਰਦੇ ਹਾਂ, ਜਦੋਂ ਕਿਸੇ ਦੇ ਕਿਰਦਾਰ ਦੇ ਉੱਤੇ ਅਸੀਂ ਦਾਗ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਨਿੰਦਿਆ ਕਹਿੰਦੇ ਆ। ਕਿਸੇ ਦੇ ਔਗਣਾਂ ਨੂੰ ਮੂੰਹ ਤੇ ਕਹਿ ਦੇਣਾ, ਉਹਨੂੰ ਨਿੰਦਿਆ ਨਹੀਂ ਹੁੰਦੀ ਜੀ। ਕਿਉਂਕਿ ਲੋਕਾਂ ਨੇ ਬੜਾ ਕੁਝ ਕੀਤਾ, ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਵੀ ਕੀਤਾ ਹੈ, ਕਬੀਰ ਸਾਹਿਬ ਹੋਰਾਂ ਦੇ ਟਾਈਮ ਵੀ ਕੀਤਾ। ਕਬੀਰ ਸਾਹਿਬ ਉੱਤੇ ਬੜੇ ਦੋਸ਼ ਲਾਉਣ ਦੀ ਕੋਸ਼ਿਸ਼ ਕੀਤੀ ਲੋਕਾਂ ਨੇ। ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ, ਸੱਚ ਸਾਹਮਣੇ ਆ ਜਾਂਦਾ ਅਖੀਰ ਨੂੰ ਸਾਹਮਣੇ, ਪਰ ਜਿਹੜੇ ਨਿੰਦਿਆ ਕਰਨ ਵਾਲੇ ਨੇ ਉਹ ਆਦਤ ਹੈ ਨਹੀਂ ਜਾਂਦੀ। ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਉਹ ਵੀ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਤੇ ਮਹਾਰਾਜ ਕਹਿੰਦੇ, ਉਹ ਆਮ ਕਰਕੇ ਪੜ੍ਹਦੇ ਹਾਂ ਆਪਾਂ ਕਿ ਚੁਗਲਖੋਰ ਨਾ ਚੁਗਲੀਓਂ ਬਾਜ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਟੁੱਟੇ ਦਿਲਾਂ ਨੂੰ ਜੇਕਰ ਜੋੜੀਏ ਨਾ, ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦੇ। ਇਸ ਕਰਕੇ ਇਹ ਅਵਸਥਾਵਾਂ ਨੇ ਜਿਹੜੀਆਂ, ਤੇ ਕਬੀਰ ਸਾਹਿਬ ਨੂੰ ਲਿਖਣਾ ਪਿਆ, ਹੰਸ ਉੱਡ ਕੋਧਰੇ ਪਿਆ, ਲੋਕ ਵਿਡਾਰਨ ਜਾਏ, ਗਹਿਲਾ ਲੋਕ ਨ ਜਾਣਈ ਹੰਸ ਨ ਕੋਧਰਾ ਖਾਏ। ਕੋਈ ਗੁਰਮੁਖ ਪਿਆਰਾ ਕਿਸੇ ਭੈੜੇ ਬੰਦੇ ਕੋਲੇ ਜੇ ਰੁਕ ਵੀ ਗਿਆ ਉਹਦੇ ਭਲੇ ਵਾਸਤੇ ਜਾਂ ਉਹਦਾ ਕੋਈ ਭਲਾ ਵੀ ਕਰ ਰਿਹਾ ਉਹ, ਤਾਂ ਵੀ ਅਸੀਂ ਲੋਕ ਕੀ ਹਾਂ, ਉਹਦੀ ਨਿੰਦਿਆ ਕਰ ਦਿੰਦੇ ਹਾਂ ਕਿ ਦੇਖੋ ਜੀ, ਇਹ ਤਾਂ ਫਲਾਨੇ ਕੋਲੇ ਖੜਾ ਸੀ। ਗੁਰੂ ਸਾਹਿਬ ਗਏ ਇਹੋ ਜਿਹੇ ਲੋਕਾਂ ਕੋਲੇ ਨੇ ਤਾਂ ਕਿ ਉਹਨਾਂ ਦਾ ਭਲਾ ਹੋ ਸਕੇ। ਹੰਸ ਕੋਧਰੇ ਦੇ ਖੇਤ ਵਿੱਚ ਆ ਕੇ ਰੁਕਿਆ, ਲੋਕਾਂ ਨੇ ਰੌਲਾ ਪਾਇਆ ਕਿ ਸਾਡਾ ਖੇਤ ਉਜਾੜ ਦੇਗਾ, ਪਰ ਲੋਕਾਂ ਨੂੰ ਤੇ ਪਤਾ ਹੀ ਨਹੀਂ ਹੰਸ ਤੇ ਕੋਧਰਾ ਖਾਂਦਾ ਹੀ ਨਹੀਂ, ਉਹਦਾ ਤੇ ਇਹ ਸੁਭਾਅ ਹੀ ਨਹੀਂ ਹੈ, ਗੁਰਮੁਖਾਂ ਦਾ ਤੇ ਸੁਭਾਅ ਹੀ ਨਹੀਂ ਹੈ ਇਹ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ ਕਿ ਨਿੰਦਿਆ ਨਹੀਂ ਕਰਨੀ ਚਾਹੀਦੀ, ਬਿਨਾਂ ਨਿੰਦਿਆ ਦੇ ਕਰਨ ਨਾਲ ਆਹ ਆਹ ਕੁਝ ਵਾਪਰਦਾ ਹੈ। ਤੇ ਕਬੀਰ ਸਾਹਿਬ ਕਹਿੰਦੇ, ਨਿੰਦਿਆ ਕਰੈ ਸੋ ਹਮਰਾ ਮੀਤ, ਨਿੰਦਕ ਮਾਹਿ ਹਮਾਰਾ ਚੀਤ। ਜਿਹਦੀ ਅਸੀਂ ਨਿੰਦਿਆ ਕਰਦੇ ਹਾਂ ਉਹਦਾ ਤੇ ਬੜਾ ਭਲਾ ਹੋ ਜਾਂਦਾ ਜੀ। ਅਸੀਂ ਉਹਦੇ ਔਗਣ ਕੱਢੀ ਜਾਂਦੇ ਹਾਂ, ਉਹ ਸੁਣੀ ਜਾਂਦਾ, ਉਹ ਆਪਣੇ ਔਗਣ ਹਟਾਈ ਜਾਂਦਾ, ਅਸੀਂ ਆਪਣੇ ਔਗਣ ਪਾਲੀ ਜਾਂਦੇ ਹਾਂ। ਨਿੰਦਕ ਡੂਬਾ ਹਮ ਉਤਰੇ ਪਾਰ। ਕਬੀਰ ਸਾਹਿਬ ਕਹਿੰਦੇ ਸਾਡੀ ਨਿੰਦਿਆ ਕਰਦਾ ਕਰਦਾ ਨਿੰਦਕ ਹੀ ਡੁੱਬ ਗਿਆ, ਅਸੀਂ ਤੇ ਪਾਰ ਹੋ ਗਏ। ਹੁਣ ਮਹਾਰਾਜ ਇੱਥੇ ਨਿੰਦਿਆ ਦੀ ਗੱਲ ਦੀ ਸਪਸ਼ਟਤਾ ਕਰਦੇ ਨੇ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਅਸ਼ਟਪਦੀ। ਸੰਤ ਕੈ ਦੂਖਣ ਆਰਜਾ ਘਟੈ, ਸੰਤ ਕੈ ਦੂਖਣ ਜਮ ਤੇ ਨਹੀਂ ਛੁਟੈ।
ਮਹਾਰਾਜ ਕਹਿੰਦੇ ਇਸ ਤਰ੍ਹਾਂ ਦੋਖ ਕਰਨ ਨਾਲ ਇੱਕ ਤਾਂ ਉਮਰ ਘਟਦੀ ਹੈ, ਇੱਕ ਜਮਾਂ ਤੋਂ ਛੁਟਕਾਰਾ ਨਹੀਂ ਹੁੰਦਾ। ਨਿੰਦਿਆ ਕਰਨ ਨਾਲ ਸਾਡੇ ਅੰਦਰ ਜਿਹੜੇ ਵਿਕਾਰ ਨੇ ਹੋਰ ਪੈਦਾ ਹੁੰਦੇ ਨੇ। ਸੰਤ ਕੈ ਦੂਖਨ ਸੁਖ ਸਭ ਜਾਏ, ਸੰਤ ਕੈ ਦੂਖਣ ਨਰਕ ਮੈਂ ਪਾਏ। ਉਹਨਾਂ ਗੁਰਮੁਖ ਪਿਆਰਿਆਂ ਦੀ ਨਿੰਦਿਆ ਕਰਨ ਨਾਲ ਮਤਲਬ ਅੰਦਰਲਾ ਆਤਮਿਕ ਸੁੱਖ ਚਲਾ ਜਾਂਦਾ ਹੈ, ਨਰਕਾਂ ਦੀ ਜ਼ਿੰਦਗੀ ਪਿਆ ਭੋਗਦਾ ਨਿੰਦਕ। ਸੰਤ ਕੈ ਦੂਖਣ ਮਤ ਹੋਏ ਮਲੀਨ, ਸੰਤ ਕੈ ਦੂਖਣ ਸੋਭਾ ਤੇ ਹੀਨ। ਨਿੰਦਿਆ ਕਰਨ ਨਾਲ ਮਤ ਮਲੀਨ ਹੋ ਜਾਂਦੀ ਹੈ, ਮਤ ਗੰਦੀ ਹੋ ਜਾਂਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਸੋਭਾ ਤੋਂ ਹੀਣਾ ਹੋ ਜਾਂਦਾ। ਲੋਕ ਹੌਲੀ ਹੌਲੀ ਪਤਾ ਲੱਗ ਜਾਂਦਾ ਲੋਕਾਂ ਨੂੰ ਕਿ ਇਹਦਾ ਤਾਂ ਸੁਭਾਅ ਹੀ ਨਿੰਦਿਆ ਕਰਨਾ ਹੈ। ਲੋਕ ਉਹਦੀ ਜਿਹੜੀ ਸੋਭਾ, ਜਿੰਨੀ ਕੁ ਉਹਦੀ ਇੱਜ਼ਤ ਕਰਦੇ ਸਨ, ਉਹ ਕਰਨੋਂ ਹਟ ਜਾਂਦੇ ਨੇ। ਸੰਤ ਕੇ ਹਤੇ ਕੋ ਰਖੈ ਨਾ ਕੋਏ, ਸੰਤ ਕੈ ਦੂਖਨ ਥਾਨ ਭ੍ਰਿਸ਼ਟ ਹੋਏ। ਤੇ ਨਾਲ ਫਿਰ ਕਹਿੰਦੇ ਜੇ ਕਿਤੇ ਉਹਨਾਂ ਗੁਰਮੁਖ ਪਿਆਰਿਆਂ ਵੱਲੋਂ ਕੋਈ ਫਟਕਾਰ ਦਿੱਤਾ ਗਿਆ, ਉਹਨੂੰ ਫਿਰ ਰੱਖਦਾ ਵੀ ਕੋਈ ਨਹੀਂ। ਤੇ ਇਸ ਤਰ੍ਹਾਂ ਦੂਖਣ ਕਰਨ ਨਾਲ, ਨਿੰਦਿਆ ਕਰਨ ਨਾਲ ਸਾਡਾ ਹਿਰਦਾ ਜਿਹੜਾ ਉਹ ਭ੍ਰਿਸ਼ਟ ਹੋ ਜਾਂਦਾ ਹੈ, ਸਾਡਾ ਜੀਵਨ ਭ੍ਰਿਸ਼ਟ ਹੋ ਜਾਂਦਾ ਹੈ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਪਰ ਮਹਾਰਾਜ ਕਹਿੰਦੇ ਸੰਤ ਤੇ ਕਿਰਪਾਲੂ ਹੈ, ਉਹ ਤੇ ਦਿਆਲੂ ਹੈ, ਜੇ ਕਿਤੇ ਉਹ ਕਿਰਪਾ ਕਰਦਾ, ਉਹ ਤੇ ਨਿੰਦਕ ਨੂੰ ਵੀ ਤਾਰ ਦਿੰਦਾ ਹੈ, ਉਹ ਤੇ ਨਿੰਦਕਾਂ ਨੂੰ ਵੀ ਤਾਰ ਦਿੰਦਾ ਨਾਲ। ਸੰਤ ਕੇ ਦੂਖਣ ਤੇ ਮੁਖ ਭਵੈ, ਸੰਤ ਕੈ ਦੂਖਣ ਕਾਗ ਜਿਉ ਲਵੈ। ਕਿ ਇਸ ਤਰ੍ਹਾਂ ਦੋਖ ਕਰਨ ਨਾਲ ਸਾਡਾ ਮੂੰਹ ਜਿਹੜਾ ਭੌਂ ਜਾਂਦਾ ਹੈ, ਭਾਵ ਮੂੰਹ ਵਿੰਗਾ ਹੋ ਜਾਂਦਾ ਹੈ। ਕਹਿਣ ਤੋਂ ਭਾਵ ਲੋਕ ਮੂੰਹ ਲਾਉਣੋਂ ਹਟ ਜਾਂਦੇ ਨੇ ਤੇ ਕਾਂ ਵਾਂਗੂ ਕਾਂ ਕਾਂ ਕਰਦੇ ਆ ਜ਼ਿੰਦਗੀ ਬਤੀਤ ਹੋ ਜਾਂਦੀ ਸਾਰੀ। ਸੰਤ ਕੈ ਦੂਖਣ ਸਰਪ ਜੋਨ ਪਾਏ, ਸੰਤ ਕੈ ਦੂਖਣ ਤ੍ਰਿਗਤ ਜੋਨ ਕਿਰਮਾਏ। ਕਿ ਇਸ ਤਰ੍ਹਾਂ ਦੂਖਣ ਕਰਦਿਆਂ ਹੋਇਆਂ ਸੱਪ ਵਾਲੀ ਜ਼ਿੰਦਗੀ ਹੈ, ਜ਼ਹਿਰ ਘੋਲਦਾ ਰਹਿੰਦਾ ਹੈ। ਤੇ ਤ੍ਰਿਗਤ ਗੋਨਾ ਜਿਹੜੀਆਂ ਨੇ, ਰੀਂਗ ਕੇ ਚੱਲਣ ਵਾਲੇ ਜਿੰਨੇ ਜਾਨਵਰ ਨੇ, ਕਹਿੰਦੇ ਉਹਨਾਂ ਦੀ ਜ਼ਿੰਦਗੀ ਭੋਗਦਾ ਪਿਆ। ਸੰਤ ਕੈ ਦੂਖਣ ਤ੍ਰਿਸ਼ਨਾ ਮੈਂ ਜਲੈ, ਸੰਤ ਕੈ ਦੂਖਣ ਸਭ ਕੋ ਛਲੈ। ਇਸ ਤਰ੍ਹਾਂ ਕਰਕੇ ਮਰਗਰੇ ਸੰਤ ਕੀ ਜਿਹੜੀ ਦੂਖਣਾ ਹੈ, ਉਹ ਤ੍ਰਿਸ਼ਨਾਵਾਂ 'ਚ ਜਲਦਾ ਰਹਿੰਦਾ ਹੈ, ਤ੍ਰਿਸ਼ਨਾਵਾਂ ਪੂਰੀਆਂ ਨਹੀਂ ਹੁੰਦੀਆਂ, ਚਾਹੁੰਦਾ ਕੁਝ ਹੋਰ ਹੈ, ਹੋ ਕੁਝ ਹੋਰ ਜਾਂਦਾ ਹੈ। ਇਸ ਕਰਕੇ ਮਾਲਕ ਨੇ ਉਹ ਕੱਲਾ ਆਪਣੇ ਆਪ ਨੂੰ ਨਹੀਂ, ਉਹ ਹੋਰਾਂ ਨੂੰ ਵੀ ਛਲਦਾ ਹੈ, ਧੋਖਾ ਦਿੰਦਾ ਹੈ। ਸੰਤ ਕੈ ਦੂਖਣ ਤੇਜ ਸਭ ਜਾਏ, ਸੰਤ ਕੈ ਦੂਖਣ ਨੀਚ ਨਿਚਾਏ। ਇਸ ਤਰ੍ਹਾਂ ਨਿੰਦਿਆ ਕਰਨ ਨਾਲ ਜਿਹੜਾ ਆਪਣਾ ਤੇਜ ਪ੍ਰਤਾਪ ਸੀ ਉਹ ਵੀ ਚਲਾ ਗਿਆ, ਜਿਹੜੀ ਲੋਕਾਂ ਵਿੱਚ ਥੋੜੀ ਬਹੁਤੀ ਪ੍ਰਭਾਵ ਸੀ ਉਹ ਵੀ ਖਤਮ ਹੋ ਗਿਆ। ਕਹਿੰਦੇ ਨੀਚਾਂ ਵਾਲੀ ਜ਼ਿੰਦਗੀ ਬਤੀਤ ਕਰਨ ਲੱਗ ਪਿਆ। ਸੰਤ ਦੋਖੀ ਕਾ ਥਾਉ ਕੋ ਨਾਹੀ, ਨਾਨਕ ਸੰਤ ਭਾਵੈ ਤਾਂ ਓਏ ਵੀ ਗਤ ਪਾਹੇ। ਕਹਿੰਦੇ ਇਸ ਤਰ੍ਹਾਂ ਜਿਹੜੇ ਸੰਤ ਨੇ, ਉਹਨੂੰ ਗੁਰਮੁਖ ਪਿਆਰੇ ਨੇ, ਉਹਨਾਂ ਦੇ ਦੋਖੀਆਂ ਦਾ ਥਾਂ ਤੇ ਕੋਈ ਨਹੀਂ ਮਿਲਦਾ ਉਹਨਾਂ ਨੂੰ। ਪਰ ਸੰਤ ਇੰਨੇ ਕਿਰਪਾਲੂ ਨੇ, ਇੰਨੇ ਦਿਆਲੂ ਨੇ, ਜੇ ਕਿਤੇ ਉਹਨਾਂ ਨੂੰ ਭਾ ਜਾਏ ਤੇ ਮਹਾਰਾਜ ਕਹਿੰਦੇ ਉਹ ਵੀ ਮੁਕਤ ਕਰ ਦਿੰਦੇ ਨੇ। ਉਹ ਆਪਣੇ ਜਿਉਂਦੇ ਜੀ ਉਹਨਾਂ ਨੂੰ ਮੁਕਤ ਕਰ ਜਾਂਦੇ ਨੇ। ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਰ ਨਾ ਪਾਈ। ਮਹਾਰਾਜ ਕਹਿੰਦੇ ਅੱਤ ਚੁੱਕੀ ਹੁੰਦੀ, ਅੱਤ ਤੇ ਖੁਦਾ ਦਾ ਵੈਰ ਹੁੰਦਾ। ਇਸ ਕਰਕੇ ਉਹ ਇੱਕ ਸਕਿੰਟ ਵੀ ਟਿਕ ਨਹੀਂ ਸਕਦਾ, ਕਿਉਂਕਿ ਨਿੰਦਿਆ ਜਿਹੜੀ ਹੈ, ਉਹ ਜਿਹੜੀ ਚੀਜ਼ ਚਾਹੁੰਦਾ ਉਹ ਹੋ ਨਹੀਂ ਰਹੀ ਹੁੰਦੀ, ਜਿਹੜਾ ਔਗਣ ਕੱਢਣਾ ਚਾਹੁੰਦਾ ਹੈ ਹੋ ਨਹੀਂ ਹੁੰਦਾ। ਅਸੀਂ ਵੇਖਦੇ ਹਾਂ ਜਿਹੜੇ ਨਿੰਦਿਆ ਕਰਨ ਵਾਲੇ ਨੇ, ਪੂਰੀ ਚਾਦਰ ਕਹਿੰਦੇ ਸਾਫ਼ ਪਈ ਹੈ, ਉਹਦੇ ਤੇ ਇੱਕ ਦਾਗ ਲੱਗਿਆ ਹੈ, ਬਸ ਉਹਨੂੰ ਉਹ ਦਾਗ ਨਜ਼ਰ ਆਉਂਦਾ, ਪੂਰੀ ਚਾਦਰ ਸਾਫ਼ ਨਜ਼ਰ ਨਹੀਂ ਆਉਂਦੀ। ਦੁਨੀਆ ਤੇ ਕੋਈ ਵੀ ਮਨੁੱਖ ਇਹੋ ਜਿਹਾ ਨਹੀਂ ਜਿਹਦੇ 'ਚ ਔਗਣ ਨਹੀਂ। ਅਸੀਂ ਤੇ ਔਗਣ ਲੱਭਦੇ ਹਾਂ, ਗੁਣ ਥੋੜੀ ਵੇਖਣੇ ਨੇ। ਤੇ ਮਹਾਰਾਜ ਕਹਿੰਦੇ ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗਣ ਚੱਲੀਐ। ਇਹ ਸਭ ਤੋਂ ਬੁਰਾ ਕੰਮ ਹੈ ਕਿਸੇ ਦੇ ਕਿਰਦਾਰ ਦੇ ਉੱਤੇ ਦਾਗ ਲਾਉਣਾ। ਇਸ ਤੋਂ ਭੈੜਾ ਤੇ ਬੁਰਾ ਕੰਮ ਹੋਰ ਹੈ ਹੀ ਕੋਈ ਨਹੀਂ, ਪਰ ਨਿੰਦਕ ਇਹ ਕੰਮ ਕਰਦਾ ਹੈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਕਹਿੰਦੇ ਇਸ ਤਰ੍ਹਾਂ ਨਿੰਦਿਆ ਕਰਨ ਵਾਲਾ ਤੇ ਉਹ ਤੇ ਵੱਡੇ ਹਤਿਆਰਿਆਂ 'ਚ ਆ ਗਿਆ ਸਗੋਂ, ਕਿਉਂਕਿ ਕਿਸੇ ਦੇ ਕਿਰਦਾਰ ਕੁਸ਼ੀ ਕਰਦਾ ਹੈ, ਇਸ ਕਰਕੇ ਉਹ ਵੱਡਾ ਹਤਿਆਰਾ ਹੈ, ਉਹ ਤੇ ਪਰਮੇਸ਼ਰ ਵੱਲੋਂ ਵੀ ਮਾਰਿਆ ਹੋਇਆ ਫਿਰ। ਸੰਤ ਕਾ ਨਿੰਦਕ ਰਾਜ ਤੇ ਹੀਣ, ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਮਹਾਰਾਜ ਕਹਿੰਦੇ ਇਸ ਤਰ੍ਹਾਂ ਨਿੰਦਿਆ ਕਰਦਾ ਕਰਦਾ ਰਾਜ ਭਾਗ ਤੋਂ, ਸੁੱਖਾਂ ਤੋਂ ਹੱਥ ਧੋ ਬੈਠਦਾ ਹੈ ਤੇ ਦੁਖੀ ਅਤੇ ਦੀਨਾਂ ਵਿੱਚ ਆ ਜਾਂਦਾ ਹੈ। ਸੰਤ ਕੇ ਨਿੰਦਕ ਕੋ ਸਰਬ ਰੋਗ, ਸੰਤ ਕੇ ਨਿੰਦਕ ਕੋ ਸਦਾ ਵਿਯੋਗ। ਨਿੰਦਿਆ ਕਰਦਾ ਕਰਦਾ ਅੰਦਰ ਰੋਗ ਪੈਦਾ ਕਰ ਲੈਂਦਾ ਹੈ। ਆਧ ਵਿਆਧ ਉਪਾਧ ਸਭ ਤੋਂ ਵੱਡਾ ਸਾੜਾ ਹੈ, ਉਹ ਅੰਦਰ ਪੈਦਾ ਕਰ ਲੈਂਦਾ ਹੈ, ਜਿਹਦੇ ਕਰਕੇ ਜੀਵਨ ਬਰਬਾਦ ਹੋ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਇਸ ਕਰਕੇ ਸਭ ਤੋਂ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਦੁੱਖ ਹੈ ਉਹ ਵਿਛੋੜੇ ਦਾ ਹੈ। ਤੇ ਮਹਾਰਾਜ ਕਹਿੰਦੇ ਫਿਰ ਵਿਛੋੜੇ ਵਿੱਚ ਹੀ ਜ਼ਿੰਦਗੀ ਨਿਕਲ ਗਈ ਸਾਰੀ। ਸੰਤ ਕੀ ਨਿੰਦਾ ਦੋਖ ਮੈਂ ਦੋਖ, ਨਾਨਕ ਸੰਤ ਭਾਵੈ ਤਾਂ ਉਸ ਕਾ ਵੀ ਹੋਏ ਮੋਖ। ਵੱਡੇ ਦੋਸ਼ਾਂ ਵਿੱਚੋਂ ਸਭ ਤੋਂ ਵੱਡਾ ਦੋਸ਼ ਜਿਹੜਾ ਹੈ, ਵੱਡਾ ਦੁੱਖ ਜਿਹੜਾ ਹੈ, ਉਹ ਨਿੰਦਾ ਹੈ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਸੰਤ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਜੇ ਕਿਤੇ ਕਿਰਪਾ ਕਰ ਦੇ ਕਹਿੰਦੇ ਮੁਕਤ ਕਰ ਦਿੰਦਾ ਹੈ। ਇੰਨਾ ਦਿਆਲੂ ਹੈ ਸੰਤ।
ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਮਹਾਰਾਜ ਕਹਿੰਦੇ ਉਹ ਤੇ ਸਦਾ ਹੀ ਅਪਵਿੱਤਰ ਰਹਿੰਦਾ, ਪਵਿੱਤਰ ਹੋ ਹੀ ਨਹੀਂ ਸਕਦਾ, ਕਿਉਂਕਿ ਅੰਦਰ ਤੇ ਵਿਕਾਰ ਚੱਲਦੇ ਪਏ ਨੇ, ਅੰਦਰ ਤੇ ਝੂਠ ਚੱਲਦਾ ਪਿਆ। ਤੇ ਨਾਲ ਹੀ ਮਹਾਰਾਜ ਕਹਿੰਦੇ ਭਾਈ ਕਿਤੇ ਭੁਲੇਖਾ ਖਾ ਜਾਓ, ਉਹ ਕਿਸੇ ਦਾ ਮਿੱਤਰ ਨਹੀਂ ਹੁੰਦਾ। ਇੱਕ ਗੱਲ ਚੇਤੇ ਰੱਖ ਲਿਓ, ਜਿਹੜਾ ਬੰਦਾ ਕਿਸੇ ਦੇ ਕਿਰਦਾਰ ਬਾਰੇ ਕਿਸੇ ਦੇ ਗੱਲ ਤੁਹਾਡੇ ਕੋਲੇ ਕਰਦਾ ਨਾ ਆ ਕੇ, ਇੱਕ ਗੱਲ ਚੇਤੇ ਰੱਖਿਓ, ਉਹ ਤੁਹਾਡੀ ਗੱਲ ਵੀ ਕਿਸੇ ਕੋਲੇ ਕਰੇਗਾ। ਜੇ ਉਹ ਕਿਸੇ ਦੀ ਨਿੰਦਿਆ ਤੁਹਾਡੇ ਕੋਲੇ ਕਰਦਾ, ਤੁਹਾਡੀ ਵੀ ਕਰੇਗਾ ਕਿਤੇ, ਕਿਉਂਕਿ ਉਹਦੇ ਮਿੱਤਰ ਨਹੀਂ ਹੁੰਦਾ ਕਿਸੇ ਦਾ, ਉਹ ਕਿਸੇ ਦਾ ਵੀ ਮਿੱਤਰ ਨਹੀਂ ਹੁੰਦਾ। ਸੰਤ ਕੇ ਦੋਖੀ ਕੋ ਡਾਨ ਲਾਗੈ, ਸੰਤ ਕੇ ਦੋਖੀ ਕੋ ਸਭ ਤਿਆਗੈ। ਕਹਿੰਦੇ ਡੰਨ ਪਿਆ ਭੁਗਤਦਾ ਤੇ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਤੇ ਨਿੰਦਕ ਹੈ, ਤੇ ਉਹਨੂੰ ਸਾਰੇ ਫਿਰ ਤਿਆਗ ਦਿੰਦੇ ਨੇ, ਹੌਲੀ ਹੌਲੀ ਛੱਡ ਜਾਂਦੇ। ਸੰਤ ਕਾ ਦੋਖੀ ਮਹਾ ਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਮਹਾਰਾਜ ਕਹਿੰਦੇ ਇੱਕ ਵੱਡਾ ਔਗਣ ਹੁੰਦਾ ਉਹਦੇ ਵਿੱਚ, ਉਹ ਹੰਕਾਰ ਕਰਦਾ ਹੈ। ਇੰਨਾ ਕੁਝ ਹੁੰਦਿਆਂ ਹੋਇਆਂ ਵੀ ਹੰਕਾਰ ਨਹੀਂ ਤਿਆਗਦਾ, ਇਸ ਕਰਕੇ ਵਿਕਾਰਾਂ ਵਿੱਚ ਚਲਾ ਗਿਆ। ਨਿੰਦਾ ਕਰਦਾ ਕਰਦਿਆਂ ਉਹ ਦੂਜਿਆਂ ਦੇ ਔਗਣ ਲੱਭਦਾ ਲੱਭਦਾ ਆਪ ਔਗਣਾਂ ਵਿੱਚ ਫਸ ਗਿਆ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੁਖਣਾ ਸੁਖ ਤੇ ਟਰੈ। ਮਰ ਗਏ ਜੰਮਦਾ ਮਰਦਾ, ਸੁੱਖਾਂ ਤੋਂ ਟਾਲਾ ਵੱਟ ਜਾਂਦਾ ਹੌਲੀ ਹੌਲੀ, ਸੁੱਖ ਨੇੜੇ ਨਹੀਂ ਆਉਂਦੇ, ਕਿਉਂਕਿ ਸਿਮਰਨ ਵਾਲੇ ਪਾਸਿਓਂ ਚਲਾ ਗਿਆ। ਮਨ ਵਿੱਚ ਤੇ ਕੁਝ ਹੋਰ ਚੱਲਦਾ ਰਹਿੰਦਾ ਸਾਰਾ ਦਿਨ, ਜਿੱਥੇ ਸਿਮਰਨ ਚੱਲਣਾ ਸੀ ਉੱਥੇ ਤੇ ਅੰਦਰ ਹੋਰ ਹੀ ਕੁਝ ਚੱਲਦਾ ਰਿਹਾ ਤੇ ਦੁੱਖ ਡੇਰਾ ਲਾ ਬੈਠੇ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਮਹਾਰਾਜ ਕਹਿੰਦੇ ਉਹਨੂੰ ਕਿਤੇ ਟਿਕਾਣਾ ਨਹੀਂ ਮਿਲਦਾ, ਪਰ ਸੰਤ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਜੇ ਕਿਤੇ ਕਿਰਪਾ ਕਰਦਾ ਕਹਿੰਦੇ ਫਿਰ ਵੀ ਆਪਣੇ ਨਾਲ ਮਿਲਾ ਲੈਂਦਾ। ਭਾਵੇਂ ਉਹਨੇ ਨਿੰਦਿਆ ਕੀਤੀ ਸੀ, ਮਹਾਰਾਜ ਨੇ ਬੜਿਆਂ ਨੂੰ ਮਿਲਾਇਆ। ਜਿਹੜੇ ਨਿੰਦਿਆ ਕਰਦੇ ਸਨ ਬੜਿਆਂ ਨੂੰ ਮਹਾਰਾਜ ਨੇ ਬਖਸ਼ਿਆ। ਤੇ ਗੁਰਮੁਖ ਵੀ ਇਸ ਤਰ੍ਹਾਂ ਹੀ ਨੇ, ਜਿਹੜੇ ਉਹਨਾਂ ਦੀ ਨਿੰਦਿਆ ਕਰਦੇ ਨੇ ਤੇ ਜਦੋਂ ਉਹ ਸ਼ਰਨ ਵਿੱਚ ਆ ਗਏ ਤੇ ਮਹਾਰਾਜ ਕਹਿੰਦੇ ਉਹ ਤੇ ਦਿਆਲੂ ਨੇ, ਫਿਰ ਵੀ ਮਿਲਾ ਲੈਂਦੇ ਨੇ। ਉਹਨਾਂ 'ਚ ਸਮਰੱਥਾ ਹੁੰਦੀ ਹੈ। ਸੰਤ ਕਾ ਦੋਖੀ ਅਧ ਬੀਚ ਤੇ ਟੂਟੈ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ। ਕਹਿੰਦੇ ਕਿਸੇ ਕਾਰਜ ਨੂੰ ਪੂਰਾ ਨਹੀਂ ਕਰ ਸਕਦਾ, ਅੱਧ ਵਿਚਾਲੇ ਰਹਿ ਜਾਂਦਾ ਸਾਰਾ ਕੁਝ, ਜ਼ਿੰਦਗੀ ਦੇ ਸਫ਼ਰ ਨੂੰ ਪੂਰਾ ਨਹੀਂ ਕਰ ਸਕਦਾ। ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ, ਸੰਤ ਕਾ ਦੋਖੀ ਉਜੜ ਪਾਈਐ। ਕਹਿੰਦੇ ਉਹ ਤੇ ਇਸ ਤਰ੍ਹਾਂ ਜਿਵੇਂ ਜੰਗਲ ਵਿੱਚ ਕੋਈ ਗੁੰਮ ਗਿਆ ਹੋਵੇ, ਉਹ ਤੇ ਇਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰ ਜਾਂਦਾ ਹੈ, ਉਲਝਿਆ ਰਹਿੰਦਾ ਆਪਣੇ ਕੀਤੇ ਬੋਲਾਂ ਵਿੱਚ, ਕਿਉਂਕਿ ਇੱਕ ਝੂਠ ਬੋਲਿਆ, ਉਸ ਝੂਠ ਨੂੰ ਛੁਪਾਉਣ ਲਈ ਪਤਾ ਨਹੀਂ ਫਿਰ ਕਿੰਨੇ ਕੁ ਝੂਠ ਬੋਲਣੇ ਪੈਂਦੇ ਨੇ। ਉਹ ਆਪਣੇ ਝੂਠ ਵਿੱਚ ਹੀ ਉਲਝ ਕੇ ਰਹਿ ਜਾਂਦਾ ਹੈ। ਸਾਰੀ ਜ਼ਿੰਦਗੀ ਝੂਠ ਤੱਕ ਹੀ ਸੀਮਿਤ ਹੋ ਗਈ। ਸਚਿਆਰ ਬਣਨਾ ਸੀ ਤੇ ਜੀਵਨ ਕੁੜਿਆਰ ਹੋ ਗਿਆ।
ਉਸ ਕੁੜਿਆੜ ਜੀਵਨ ਕਰਕੇ ਉਹ ਸੱਚ ਨੂੰ ਪ੍ਰਾਪਤ ਨਾ ਕਰ ਸਕਿਆ। ਸੰਤ ਕਾ ਦੋਖੀ ਅੰਤਰ ਤੇ ਥੋਥਾ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਮਹਾਰਾਜ ਕਹਿੰਦੇ ਉਹ ਤੇ ਤੁਰਦੀਆਂ ਫਿਰਦੀਆਂ ਲਾਸ਼ਾਂ ਨੇ ਭਾਈ, ਅੰਦਰੋਂ ਥੋਥੇ ਨੇ, ਅੰਦਰ ਕੁਝ ਵੀ ਨਹੀਂ ਹੈ, ਅੰਦਰ ਨਾ ਸੱਤ ਹੈ, ਨਾ ਦਇਆ ਹੈ, ਨਾ ਧਰਮ ਹੈ, ਉਹ ਤੇ ਤੁਰਦੀਆਂ ਫਿਰਦੀਆਂ ਲਾਸ਼ਾਂ ਨੇ। ਸੰਤ ਕੇ ਦੋਖੀ ਕੀ ਜੜ ਕਿਛ ਨਾਹੀ, ਆਪਨ ਬੀਜ ਆਪੇ ਹੀ ਖਾਹੇ। ਮਹਾਰਾਜ ਕਹਿੰਦੇ ਉਹਦੀ ਜੜ ਨਹੀਂ ਲੱਗ ਸਕਦੀ, ਉਹ ਤੇ ਜਿੰਨਾ ਕੁ ਕਮਾਉਂਦਾ ਓਨਾ ਕੁ ਖਾ ਜਾਂਦਾ ਆਪਣਾ, ਜਿੰਨੀ ਕੁ ਨੇਕ ਕਮਾਈ ਕਰਦਾ ਹੈ, ਝੂਠ ਬੋਲ ਕੇ ਓਨਾ ਹੀ ਖਤਮ ਕਰ ਲੈਂਦਾ ਹੈ। ਸੰਤ ਕੋਈ ਦੋਖੀ ਕੋ ਅਵਰ ਨ ਰਾਖਣ ਹਾਰ, ਨਾਨਕ ਸੰਤ ਭਾਵੈ ਤਾਂ ਲਏ ਉਬਾਰ। ਕਹਿੰਦੇ ਵੇਖੋ, ਇਸ ਸੰਸਾਰ ਦੇ ਵਿੱਚ ਜਿਉਂ-ਜਿਉਂ ਉੱਭਰਦਾ ਹੈ ਨਿੰਦਿਆ ਵਾਲਾ ਕਰਨ ਵਾਲਾ, ਉਹਨੂੰ ਕੋਈ ਫਿਰ ਨੇੜੇ ਨਹੀਂ ਢੁਕਦਾ। ਪਰ ਸੰਤ ਇੰਨਾ ਕਿਰਪਾਲੂ ਹੈ, ਇੰਨਾ ਦਿਆਲੂ ਹੈ, ਜਦੋਂ ਉਹਦੀ ਸ਼ਰਨ ਵਿੱਚ ਆਉਂਦਾ ਤੇ ਉਹ ਫਿਰ ਵੀ ਰੱਖ ਲੈਂਦਾ ਹੈ। ਉਹ ਫਿਰ ਵੀ ਕਹਿ ਜਾਂਦਾ, ਚਲੋ ਉਹ ਜਾਣੇ, ਕੋਈ ਗੱਲ ਨਹੀਂ, ਉਹ ਬਖਸ਼ ਦਿੰਦਾ, ਕਿਉਂਕਿ ਸੰਤ ਬਖਸ਼ਣਹਾਰ ਹੈ, ਬਖਸ਼ਿੰਦ ਹੈ। ਸੰਤ ਕਾ ਦੋਖੀ ਇਉਂ ਬਿਲਲਾਏ, ਜਿਉ ਜਲ ਵਿਹੂਣ ਮਛਲੀ ਤੜਫੜਾਏ। ਕਹਿੰਦੇ ਅੰਦਰੋਂ ਇਸ ਤਰ੍ਹਾਂ ਤੜਫਦਾ ਹੈ ਜਿਵੇਂ ਪਾਣੀ ਤੋਂ ਬਿਨਾਂ ਮੱਛੀ ਤੜਫਦੀ, ਕਿਉਂਕਿ ਜੋ ਉਹ ਚਾਹੁੰਦਾ ਹੋ ਨਹੀਂ ਸਕਦਾ। ਨਰ ਚਾਹਤ ਕਿਛ ਔਰ, ਔਰੈ ਕੀ ਔਰੈ ਭਈ, ਚਿਤਵਤ ਰਹੇ ਉਠ ਗੌਰ, ਨਾਨਕ ਫਾਸੀ ਗਲ ਪਰੀ। ਆਪਣੇ ਪਾਏ ਹੋਏ ਜਾਲਾਂ ਵਿੱਚ, ਆਪਣੇ ਬੋਲੇ ਹੋਏ ਝੂਠਾਂ ਵਿੱਚ ਆਪ ਹੀ ਫਸਿਆ ਹੋਇਆ ਬੰਦਾ ਸਾਰੀ ਉਮਰ ਤੜਫਦਾ ਨਿਕਲ ਗਿਆ। ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਜਿਉ ਪਾਵਕ ਈਂਧਨ ਨਹੀਂ ਧਰਾਪੈ। ਕਹਿੰਦੇ ਵੇਖੋ, ਉਹ ਰਜਦਾ ਨਹੀਂ, ਹਰ ਪਾਸਿਓਂ ਚੋਰੀ ਕਰੇਗਾ, ਹਰ ਪਾਸਿਓਂ। ਇਸ ਕਰਕੇ ਮਹਾਰਾਜ ਕਹਿੰਦੇ ਉਹਦੀ ਹਾਲਤ ਤੇ ਇਸ ਤਰ੍ਹਾਂ ਹੈ ਜਿਵੇਂ ਅੱਗ ਦੇ ਉੱਤੇ ਜਿੰਨਾ ਈਂਧਣ ਪਾਈ ਜਾਓ, ਜਿੰਨੀਆਂ ਅਸੀਂ ਲੱਕੜਾਂ ਪਾਈ ਜਾਵਾਂਗੇ, ਓਨੇ ਤੇ ਫੂਕੀ ਜਾਣੀ ਹੈ। ਤੇ ਨਿੰਦਕ ਦਾ ਹਾਲ ਵੀ ਇਹੋ ਹੀ ਹੈ। ਸੰਤ ਕਾ ਦੋਖੀ ਛੁਟੈ ਅਕੇਲਾ, ਜਿਉ ਬੁਹਾੜ ਤਿਲ ਖੇਤ ਮਾਹਿ ਦੁਹੇਲਾ। ਮਹਾਰਾਜ ਕਹਿੰਦੇ ਤਿਲਾਂ ਦੇ ਖੇਤ ਵਿੱਚ ਜਿਸ ਤਰ੍ਹਾਂ ਬੁਹਾੜ ਰਹਿ ਜਾਂਦਾ ਹੈ, ਜਿਨ੍ਹਾਂ ਦੇ ਉੱਤੇ ਸੁਆਹ ਰਹਿ ਜਾਂਦੀ ਹੈ ਇਕੱਲੀ, ਛੁੱਟੈ ਤਿਲ ਬੁਹਾੜ ਜਿਉ ਸੁੰਜੈ ਅੰਦਰ ਖੇਤ, ਉਹ ਅਵਸਥਾ ਬਣ ਗਈ ਇਸ ਸੰਸਾਰ ਵਿੱਚ। ਫਿਰ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਨ ਲੱਗ ਜਾਂਦਾ ਹੈ, ਇਕੱਲਾਪਣ ਮਹਿਸੂਸ ਕਰਦਾ ਆਪਣਾ ਆਪ, ਤੇ ਹੌਲੀ ਹੌਲੀ ਡਿਪਰੈਸ਼ਨ ਚਲੇ ਜਾਂਦੇ ਨੇ ਲੋਕ। ਇਹ ਬਿਮਾਰੀਆਂ ਇੱਥੋਂ ਪੈਦਾ ਹੁੰਦੀਆਂ ਜੀ। ਲੋਕਾਂ ਅੰਦਰ ਜਿਹੜੀ ਡਿਪਰੈਸ਼ਨ ਆਉਂਦੀਆਂ ਨੇ, ਉਹ ਇੱਥੋਂ ਹੀ ਪੈਦਾ ਹੁੰਦੀਆਂ ਨੇ। ਅਸੀਂ ਦੂਜੇ ਨੂੰ ਵੇਖ ਕੇ ਖੁਸ਼ ਨਹੀਂ ਹੁੰਦੇ, ਦੂਜੇ ਨੂੰ ਤਰੱਕੀ ਕਰਦਿਆਂ ਵੇਖ ਕੇ ਖੁਸ਼ ਨਹੀਂ ਹੁੰਦੇ, ਕਿਸੇ ਦੇ ਗੁਣਾਂ ਨੂੰ ਵੇਖ ਕੇ, ਕਿਸੇ ਦੀ ਉਸਤਤ ਸੁਣ ਕੇ ਅਸੀਂ ਖੁਸ਼ ਨਹੀਂ ਹੁੰਦੇ।
ਤੇ ਪਾਤਸ਼ਾਹ ਕਹਿੰਦੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਦੋਂ ਸੰਗਤ ਵਿੱਚ ਆਏ, ਇਹ ਤਾਤ ਪਰਾਈ ਨਿਕਲੀ। ਜਦ ਤੱਕ ਸਾਡੇ ਅੰਦਰ ਤਾਤ ਪਰਾਈ ਰਹੇਗੀ, ਇਹ ਨਿੰਦਿਆ ਰਹੇਗੀ, ਈਰਖਾ ਰਹੇਗੀ। ਇਹ ਈਰਖਾ ਤੇ ਨਿੰਦਿਆ ਸਾਡੇ ਜੀਵਨ ਨੂੰ ਬਰਬਾਦ ਕਰ ਦੇਗੀ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਵਾਂਗੇ ਤੇ ਸਤਿਗੁਰੂ ਫਿਰ ਕਿਰਪਾ ਕਰਦਾ, ਸਾਡੇ ਅੰਦਰੋਂ ਇਹ ਔਗਣ ਮੇਟ ਦਿੰਦਾ ਹੈ। ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਮਹਾਰਾਜ ਕਹਿੰਦੇ ਉਹਦੇ ਧਰਮ ਤੋਂ ਵੀ ਰਹਿਤ ਭਾਈ, ਧਰਮ ਦੀ ਤੇ ਗੱਲ ਹੈ ਹੀ ਨਹੀਂ ਉਹਦੇ ਵਿੱਚ। ਜੋ ਵੀ ਬੋਲੇਗਾ ਸਾਰੇ ਹੀ ਝੂਠ ਬੋਲੇਗਾ, ਜੋ ਵੀ ਕਹਾਣੀਆਂ ਸੁਣਾਏਗਾ ਸਾਰੀਆਂ ਝੂਠ ਦੀਆਂ। ਇਸ ਕਰਕੇ ਮਹਾਰਾਜ ਕਹਿੰਦੇ, ਕਿਰਤ ਨਿੰਦਕ ਕਾ ਧੁਰ ਹੀ ਪਿਆ, ਨਾਨਕ ਜੋ ਤਿਸ ਭਾਵੈ ਸੋਈ ਥੀਆ। ਕਿਉਂਕਿ ਇਹਦਾ ਧੁਰੋਂ ਹੀ ਹੈ ਇਹਦਾ ਭਾਈ, ਧੁਰੋਂ ਉਸ ਮਾਲਕ ਵੱਲੋਂ ਹੀ ਇਹਨਾਂ ਨੂੰ ਇਹ ਬਖਸ਼ਿਸ਼ ਹੈ। ਇਸ ਕਰਕੇ ਪਰ ਨਾਨਕ ਜੋ ਤਿਸ ਭਾਵੈ ਸੋਈ ਥੀਆ। ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਜੇ ਕੋਈ ਅਸੀਂ ਕਿਸੇ ਦੇ ਕਿਰਦਾਰ ਦੇ ਉੱਤੇ ਦਾਗ ਲਾਉਂਦੇ ਆ, ਅਸੀਂ ਨਿੰਦਿਆ ਕਰਦੇ ਆ ਕਿਸੇ ਦੀ, ਉਹਨੂੰ ਕੁਝ ਨਹੀਂ ਹੁੰਦਾ ਜੀ। ਚੰਦ ਉੱਤੇ ਥੁੱਕਣ ਨਾਲ ਦਾਗ ਨਹੀਂ ਪੈਣ ਲੱਗਦੇ, ਸੂਰਜ ਨੂੰ ਥੁੱਕਣ ਨਾਲ ਉਹ ਠੰਡਾ ਨਹੀਂ ਹੋਣ ਲੱਗਿਆ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜੋ ਉਹਨੂੰ ਭਾਉਂਦਾ ਉਹ ਹੀ ਹੋਏਗਾ। ਸਾਡੇ ਕਰਨ ਨਾਲ ਕੋਈ ਬੰਦਾ ਮਾੜਾ ਜਾਂ ਚੰਗਾ ਨਹੀਂ ਹੋਣ ਲੱਗਾ। ਜੇ ਮੈਂ ਕਹਿ ਦਿਆਂ ਕਿ ਫਲਾਨਾ ਬੰਦਾ ਚੰਗਾ ਹੈ ਤੇ ਫਲਾਨਾ ਬੰਦਾ ਮਾੜਾ ਹੈ, ਮੇਰੇ ਚੰਗਾ ਜਾਂ ਮਾੜਾ ਕਹਿਣ ਨਾਲ ਨਹੀਂ ਹੋਏਗਾ, ਉਹ ਤੇ ਜੋ ਉਹਨੂੰ ਹੈ ਉਹ ਉਹੀ ਰਹੇਗਾ। ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ, ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਏ। ਮਗਨੇ ਬਿਗੜ ਰੂਪ, ਭੈੜੇ ਰੂਪ ਵਾਲਾ ਦਰਗਾਹ ਵਿੱਚ ਸਜ਼ਾ ਭੁਗਤਦਾ ਹੈ। ਸੰਤ ਕਾ ਦੋਖੀ ਸਦਾ ਸਹਿਕਾਈਐ, ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ। ਮਰ ਕੇ ਸਹਿਕਦਾ ਰਹਿੰਦਾ ਹੈ ਸਾਰੀ ਜ਼ਿੰਦਗੀ। ਜੀਵਨ ਜਿਹੜਾ ਹੈ ਨਾ ਜਿਉਂਦਿਆਂ ਚ ਤੇ ਨਾ ਮਰਿਆਂ ਚ, ਕਿਸੇ ਪਾਸੇ ਵੀ ਨਹੀਂ ਰਹਿੰਦਾ। ਸੰਤ ਕੇ ਦੋਖੀ ਕੀ ਪੁਜੈ ਨ ਆਸਾ, ਸੰਤ ਕਾ ਦੋਖੀ ਉਠ ਚੱਲੈ ਨਿਰਾਸਾ। ਉਹਦੀ ਕੋਈ ਆਸ਼ਾ ਪੂਰੀ ਨਹੀਂ ਹੁੰਦੀ। ਜਦੋਂ ਇਹ ਸੰਸਾਰ ਤੋਂ ਜਾਂਦਾ ਤਾਂ ਫਿਰ ਨਿਰਾਸ਼ਾ ਲੈ ਕੇ ਜਾਂਦਾ ਹੈ, ਪਛਤਾਵੇ ਨਾਲ ਜਾਂਦਾ ਹੈ। ਜਦੋਂ ਜਾਂਦਾ ਫਿਰ ਪਛਤਾਵੇ ਨਾਲ ਜਾਂਦਾ, ਹੋਰ ਉਹਦੇ ਪੱਲੇ ਕੁਝ ਵੀ ਨਹੀਂ ਹੁੰਦਾ। ਸੰਤ ਕੈ ਦੋਖ ਨ ਤ੍ਰਿਸ਼ਟੈ ਕੋਏ, ਜੈਸਾ ਭਾਵੈ ਤੈਸਾ ਕੋਈ ਹੋਏ। ਉਹਦੇ ਕਹਿਣ ਨਾਲ ਕੋਈ ਤ੍ਰਿਸ਼ਟਿਆ ਨਹੀਂ ਜਾਂਦਾ, ਕੋਈ ਲੋਕ ਤਿਆਗ ਨਹੀਂ ਦਿੰਦੇ। ਤੇ ਪਾਤਸ਼ਾਹ ਕਹਿੰਦੇ ਜਿਹੋ ਜਿਹਾ ਉਸ ਨੂੰ ਭਾਉਂਦਾ, ਜੈਸਾ ਭਾਵੈ ਤੈਸਾ ਕੋਈ ਹੋਏ। ਜਿਹੋ ਜਿਹਾ ਭਾਉਂਦਾ ਉਹੋ ਜਿਹਾ ਹੀ ਹੁੰਦਾ ਬੰਦਾ। ਪਿਆ ਕਿਰਤ ਨਾ ਮੇਟੈ ਕੋਏ, ਪਰ ਸੁਭਾਅ ਨਹੀਂ ਮੇਟ ਸਕਦੇ। ਵਾਧੜੀਆਂ ਸਿਜਾਧੜੀਆਂ ਨਿਭਣ ਸਿਰਾਂ ਦੇ ਨਾਲ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ। ਜਿਹਨੂੰ ਨਿੰਦਿਆ ਕਰਨ ਦੀ ਆਦਤ ਪੈ ਗਈ ਨਾ, ਉਹਨੇ ਕਰਨੀ ਹੀ ਕਰਨੀ, ਹਟ ਨਹੀਂ ਸਕਦਾ।
ਉਹਨੂੰ ਓਨਾ ਚਿਰ ਰੋਟੀ ਹਜਮ ਨਹੀਂ ਹੁੰਦੀ, ਜਿਹਨੂੰ ਆਪਾਂ ਕਹਿ ਦਈਏ। ਤੇ ਪਾਤਸ਼ਾਹ ਵੀ ਇਹੀ ਗੱਲ ਕਹਿੰਦੇ ਨੇ, ਪਈਆਂ ਕਿਰਤ ਨਾ ਮੇਟੈ ਕੋਏ, ਨਾਨਕ ਜਾਣੈ ਸੱਚਾ ਸੋਏ। ਮਹਾਰਾਜ ਕਹਿੰਦੇ ਸੱਚ ਨੂੰ ਤੇ ਸੱਚਾ ਜਾਣਦਾ, ਤੇਰੇ ਕਹਿਣ ਨਾਲ ਕੁਝ ਨਹੀਂ ਹੋਣ ਲੱਗਾ, ਤੇਰੀ ਨਿੰਦਿਆ ਕਰਨ ਨਾਲ ਕੁਝ ਨਹੀਂ ਹੋਣ ਲੱਗਦਾ। ਇਹ ਬੜੀ ਭੈੜੀ ਬਿਮਾਰੀ ਹੈ ਜੀ, ਬਹੁਤ ਸਾਰੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਹੈ ਨਿੰਦਿਆ। ਨਿੰਦਿਆ ਭਲੀ ਕਿਸੈ ਕੀ ਨਾਹੀ, ਮੂਰਖ ਮੁਗਧ ਕਰੇਨ। ਇਸ ਕਰਕੇ ਮੂਰਖਾਂ ਦੀ ਅਵਸਥਾ ਚ ਆਉਂਦੇ ਨੇ ਲੋਕ ਇਹ। ਅਖੀਰਲੇ ਬੰਦ ਵਿੱਚ ਫਿਰ ਮਹਾਰਾਜ ਸਪਸ਼ਟ ਕਰਦੇ ਨੇ ਸਾਰੀ ਗੱਲ ਨੂੰ। ਸਭ ਘਟ ਤਿਸ ਕੇ ਉਹ ਕਰਨੈ ਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਮਹਾਰਾਜ ਕਹਿੰਦੇ ਮੰਦਾ ਕਿਸ ਨੂੰ ਆਖੀਏ, ਸਾਰੇ ਸਰੀਰ ਤੇਰੇ ਨੇ, ਸਾਰਿਆਂ ਵਿੱਚ ਤੂੰ ਵਸਦਾ। ਸਦਾ ਸਦਾ ਤਿਸ ਕੋ ਨਮਸਕਾਰ। ਅਸੀਂ ਤੇ ਸਦਾ ਸਦਾ ਉਸ ਮਾਲਿਕ ਨੂੰ ਨਮਸਕਾਰ ਕਰਦੇ ਹਾਂ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੈ ਧਿਆਵੋ ਸਾਸ ਗਰਾਸ। ਐ ਗੁਰਮੁਖ ਪਿਆਰਿਓ, ਉਸ ਪ੍ਰਭੂ ਦੀ ਉਸਤਤ ਕਰਨੀ ਕਰੋ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਉਹਨਾਂ ਦੇ ਹਿਰਦੇ ਵਿੱਚ ਸਮਾਉਂਦੀ ਹੈ ਜਿਨ੍ਹਾਂ ਉੱਤੇ ਕਿਰਪਾ ਕਰਦਾ, ਜਿਨ੍ਹਾਂ ਉੱਤੇ ਬਖਸ਼ਿਸ਼ ਕਰਦਾ ਹੈ। ਤਿਸੈ ਧਿਆਏ ਸਾਸ ਗਰਾਸ। ਮਹਾਰਾਜ ਕਹਿੰਦੇ ਉਸ ਮਾਲਕ ਨੂੰ, ਉਸ ਪ੍ਰਭੂ ਨੂੰ ਸਾਸ ਗਰਾਸ ਧਿਆਉਣਾ ਕਰ, ਨਿੰਦਿਆ ਵਾਲਾ ਪਾਸਾ ਛੱਡ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਸਾਰਾ ਕੁਝ ਉਸ ਦਾ ਹੀ ਵਰਤਾਰਾ ਹੈ, ਉਹ ਕਰ ਰਿਹਾ ਹੈ, ਜਿਹੋ ਜਿਹਾ ਉਹਨੇ ਬਣਾਇਆ ਹੈ, ਉਹ ਜੀਵ ਉਹੋ ਜਿਹਾ ਬਣਿਆ ਹੋਇਆ ਹੈ। ਆਪਣਾ ਖੇਲ ਆਪ ਕਰਨੈ ਹਾਰ, ਦੂਸਰ ਕੌਣ ਕਰੈ ਕਹੈ ਵਿਚਾਰ। ਇਹ ਖੇਡ ਹੈ ਉਸ ਮਾਲਕ ਦਾ, ਕਿਉਂਕਿ ਦੁਨੀਆ ਦੇ ਉੱਤੇ ਹਰ ਤਰ੍ਹਾਂ ਦਾ ਬੰਦਾ ਹੈ ਜੀ, ਚੰਗੇ ਵੀ ਨੇ, ਮੰਦੇ ਵੀ ਨੇ, ਪਰ ਮਹਾਰਾਜ ਚੰਗੇ ਬੰਦੇ ਸਭ ਤੇਰੇ ਬੰਦੇ, ਅਸੀਂ ਕਿਹਨੂੰ ਕਹੀਏ ਮਾੜਾ? ਇਸ ਕਰਕੇ ਦੂਸਰ ਕੌਣ ਕਰੈ ਕਹੈ ਵਿਚਾਰ। ਦੂਜਾ ਇਸ ਵਿਚਾਰ ਨੂੰ ਕਿਵੇਂ ਕਹਿ ਕੇ ਦੱਸ ਸਕਦਾ ਹੈ? ਜਿਸ ਨੂੰ ਕਿਰਪਾ ਕਰੈ ਤਿਸ ਆਪਨ ਨਾਮ ਦੇ, ਵਡ ਭਾਗੀ ਨਾਨਕ ਜਨ ਸੇ। ਤੇ ਅਖੀਰਲੇ ਬੰਦ ਪਿੱਛੇ ਮਹਾਰਾਜ ਕਹਿੰਦੇ ਜਿਨ੍ਹਾਂ ਉੱਤੇ ਤੂੰ ਕਿਰਪਾ ਕਰ ਦਿੰਨਾ, ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ਾਂ ਕਰ ਦਿੰਨਾ, ਉਹਨਾਂ ਨੂੰ ਨਾਮ ਦੀ ਦਾਤ ਦੇ ਦਿੰਨਾ। ਤਿਸ ਨਾਮ ਦੇ ਵਡਭਾਗੀ ਨਾਨਕ ਜਨ ਸੇ। ਤੇ ਸੱਚੇ ਪਾਤਸ਼ਾਹ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਉਹ ਤੇ ਫਿਰ ਵੱਡਿਆਂ ਭਾਗਾਂ ਵਾਲੇ ਨੇ ਉਹ ਗੁਰਮੁਖ ਪਿਆਰੇ ਜਿਨ੍ਹਾਂ ਨੂੰ ਤੂੰ ਨਾਮ ਦੀ ਦਾਤ ਦਿੰਦਾ। ਤੇ ਪਾਤਸ਼ਾਹ ਨੇ ਸਾਨੂੰ ਅਖੀਰਲੀ ਬੰਦ ਵਿੱਚ ਇਹੋ ਸਮਝਾਇਆ ਕਿ ਭਾਈ ਨਿੰਦਿਆ ਕਰਨੀ ਛੱਡ, ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਸਿਮਰਨਾ ਕਰ, ਦੂਜਿਆਂ ਦੇ ਔਗਣ ਨਾ ਵੇਖ, ਔਗਣ ਤੂੰ ਆਪਣੇ ਵੇਖ, ਗੁਣ ਦੂਜਿਆਂ ਦੇ ਵੇਖ। ਜੇ ਜ਼ਿੰਦਗੀ ਵਿੱਚ ਸੁੱਖ ਲੈਣਾ ਚਾਹੁੰਦਾ ਹੈ, ਜੇ ਜ਼ਿੰਦਗੀ ਵਿੱਚ ਇੱਕ ਫਾਰਮੂਲਾ ਦਿੱਤਾ ਹੈ ਮਹਾਰਾਜ ਨੇ ਬੜਾ ਵਧੀਆ, ਜੇ ਸੁਖੀ ਰਹਿਣਾ ਚਾਹੁੰਦਾ ਹੈ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ।
ਆਪਣੀ ਹਉਮੈ ਨੂੰ ਤਿਆਗ ਕੇ, ਆਪਣੀ ਮੈਂ ਨੂੰ ਛੱਡ ਕੇ ਉਹਨਾਂ ਗੁਰਮੁਖ ਪਿਆਰਿਆਂ ਦੀ ਸ਼ਰਨ ਵਿੱਚ ਆ, ਸਤ ਸੰਗਤ ਵਿੱਚ ਆ, ਸੰਗਤ ਵਿੱਚ ਆ ਕੇ ਉਹਨਾਂ ਨਾਲ ਗੁਣਾਂ ਦੀ ਸਾਂਝ ਪਾ, ਤੇਰਾ ਭਾਰ ਉਤਾਰਾ ਹੋ ਜਾਏਗਾ, ਜਿਉਂਦੇ ਜੀ ਮੁਕਤ ਹੋ ਜਾਏਗਾ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ।